ਜੋ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਿਆਂ ਦੇ ਵਿਰੁੱਧ ਯੁੱਧ ਨੂੰ ਲੈ ਕੇ ਜੋ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਨੂੰ ਲੈ ਕੇ ਸਾਰੇ ਹੀ ਪੰਜਾਬ ਪੁਲਿਸ ਦੀ ਸਰਹਾਨਾ ਕਰਦੇ ਹੋਏ ਦਿਖਾਈ ਦੇ ਰਹੇ ਨੇ ਦਰਸਲ ਦੱਸਦੀ ਏ ਜਿੱਥੇ ਇੱਕ ਪਾਸੇ ਪੰਜਾਬ ਪੁਲਿਸ ਨੂੰ ਕਈ ਵਾਰ ਬਦਨਾਮ ਕੀਤਾ ਜਾਂਦਾ ਤੇ ਉਹੀ ਪੁਲਿਸ ਹੈ ਜਿਸ ਦੇ ਵੱਲੋਂ ਲਗਾਤਾਰ ਨਸ਼ਿਆਂ ਦੇ ਵਿਰੁੱਧ ਯੁੱਧ ਤੇ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਹੁਣ ਨਸ਼ਾ ਤਸਕਰਾਂ ਦੇ ਘਰ ਦੇ ਅੰਦਰ ਜਾ ਕੇ ਪੁਲਿਸ ਦੇ ਵੱਲੋਂ ਇਹਨਾਂ ਤੇ ਸਿਕੰਜਾ ਕੱਸਿਆ ਜਾ ਰਿਹਾ ਤਾਂ ਵਕ ਵਕਤ ਤਾਵਾ ਦੀਆਂ ਤਸਵੀਰਾਂ ਨੇ ਜਲੰਧਰ ਦੀਆਂ ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੀਆਂ ਇੱਕ ਪਿੰਡ ਦੀ ਤਸਵੀਰ ਹੈ ਜਿੱਥੇ ਦੇਖਿਆ ਜਾ ਰਿਹਾ ਹੈ ਪੁਲਿਸ ਦੇ ਵੱਲੋਂ ਕਰਦੇ ਅੰਦਰ ਜਾ ਕੇ ਨਸ਼ਾ ਤਸਕਰਾਂ ਤੇ ਨਸ਼ਾ ਕਰਨ ਵਾਲਿਆਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਉੱਥੇ ਹੀ ਦੂਸਰੇ ਪਾਸੇ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਕਿੰਜ ਕਾਰਵਾਈ ਕੀਤੀ ਜਾ ਰਹੀ ਹੈ ਸੋ ਲਗਾਤਾਰ ਜਿੱਥੇ ਨਸ਼ਾ ਤਸਕਰਾਂ ਦੇ ਹੌਸਲੇ ਜੋ ਵੱਧ ਰਹੇ ਨੇ ਇਸ ਨੂੰ ਘੱਟ ਕਰਨ ਦੇ ਲਈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਲਗਾਤਾਰ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਹੈ ਸੋ ਲਗਾਤਾਰ ਗੱਲਬਾਤ ਕਰਦੇ ਆ ਕਿ ਕੁਝ ਸਾਹਮਣੇ ਆਇਆ ਹੈ ਇੱਕ ਵਾਰ ਤੁਸੀਂ ਉਹ ਵੀ ਸੁਣ ਲਓ ਹੋਰ ਅਸੀਂ ਸਾਰੀ ਟੀਮ ਨੇ ਅੱਜ ਜਿਹੜਾ ਆਪਰੇਸ਼ਨ ਜਿਹੜਾ ਹੈਗਾ ਪਿੰਡ ਸਾਡੇ ਆ ਕੀ ਨਾ ਪਿੰਡ ਦਾ ਇਹ ਰੇਰੂ ਪਿੰਡ ਦੇ ਵਿੱਚ ਆ ਰੇਡ ਕੀਤਾ ਕਿ ਉਹ ਇਹਦੀ ਕਾਫੀ ਸ਼ਿਕਾਇਤਾਂ ਨੂੰ ਆ ਰਹੀ ਸੀਗੀ ਮੈਡਮ ਸੀਪੀ ਉਹਨਾਂ ਦੇ ਨਿਰਦੇਸ਼ ਦੇ ਉੱਤੇ ਸਾਰੇ ਰੇਡ ਕੀਤਾ ਅਸੀਂ ਚੈੱਕ ਕੀਤੀ ਸਾਰਾ ਇਰੀ ਦੇ ਵਿੱਚ ਤੇ ਜਿਹਦੇ ਵਿੱਚ ਤਿੰਨ ਚਾਰ ਬੰਦੇ ਰੌਂਡ ਅਪ ਕੀਤੇ ਆ ਉਹਨਾਂ ਕੋ ਜਾ ਕੇ ਪੁੱਛਗਿੱਛ ਕਰਦੇ ਆ ਉਹਨਾਂ ਦੇ ਘਰਾਂ ਤੇ ਰੇਡ ਕੀਤੇ ਜਿਨ੍ਹਾਂ ਦੇ ਸਾਨੂੰ ਬਲੌਕ ਸੀਗਾ ਜਿਹੜੇ ਇਹ ਮਹੱਲੇ ਨੇ ਸ਼ਿਕਾਇਤ ਕਰਦੇ ਸੀ ਕਿ ਆ ਰਾਤ ਭਰate ਇੱਥੇ ਬੰਦੇ ਆਂਦੇ ਆ ਅੱਜ ਅਸੀਂ ਦੁਪਹਿਰੇ ਕੋਈ 11 11:30 ਰੇਟ ਕੀਤਾ ਜਿਹਦੇ ਵਿੱਚ ਸਾਨੂੰ ਥੋੜੀ ਜਿਹੀ ਪ੍ਰਾਪਤੀ ਵੀ ਹੋਈ ਹੈ ਸਫਲਤਾ ਵੀ ਮਿਲੀ ਹੈ ਤੇ ਅਸੀਂ ਪਬਲਿਕ ਨੂੰ ਸਾਰਿਆਂ ਨੂੰ ਇਹ ਕਹਿੰਨੇ ਕਿ ਸਾਡਾ ਸਹਿਯੋਗ ਦੇਣਾ ਜਿਹੜਾ ਮਾਨਯੋਗ ਸੀਐਮ ਸਾਹਿਬ ਉਹ ਡੀਜੀਪੀ ਸਾਹਿਬ ਨੇ ਇਹ ਜਿਹੜਾ ਨਿਸ਼ਾਨੇ ਦੇ ਬੁਰਦਾ ਸ਼ੁਰੂ ਕੀਤਾ ਹੈਗਾ ਉਹਦੇ ਅਸੀਂ ਮਤਲਬ ਜਿਹੜਾ ਇਹ ਕੋੜਾ ਪੰਜਾਬ ਤੇ ਲਗਾਇਆ ਨੂੰ ਖਤਮ ਕਰੀਏ ਸਾਰੇ ਜਿਤਨੇ ਚੇਕੇ ਵਿਰੋਧੀ ਜੇ ਸਭੀ ਕਾਰਵਾਈ ਹੋ ਰਹੀ ਹੈ ਉਹੀ ਕਾਰਵਾਈ ਉਹ ਜੁਧ ਨਸ਼ੇ ਤੇ ਵਿਰੋਧੀ ਜਿਹੜੀ ਕਾਰਵਾਈ ਚੱਲ ਰਹੀ ਹੈ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਜਲੰਧਰ ਸਾਡਾ ਇਨੂੰ ਬਿਲਕੁਲ ਸਾਫ਼ ਕਰੀਏ ਬਿਲਕੁਲ ਕਰੀਏ ਕਿ ਐਸੀ ਚਾਹਨਾ ਮੀਡੀਆ ਵੀ ਸਾਡਾ ਸਾਥ ਦੇਵੇ ਕਿਉਂਕਿ ਅਸੀਂ ਜੇ ਕਿਸੇ ਦੇ ਪਰਿਵਾਰ ਨੂੰ ਅਸੀਂ ਬਚਾ ਸਕੀਏ ਜਾਂ ਮਾਂ ਦੇ ਪੁੱਤ ਨੂੰ ਅਸੀਂ ਕਿਸੇ ਨੂੰ ਬਚਾ ਸਕੀਏ ਜੇ ਵਰਦੀ ਪਾਈ ਹੈ ਤਾਂ ਅਸੀਂ ਉਹ ਵਰਦੀ ਦਾ ਆਦਰ ਕਰੀਏ ਕਿਸੇ ਦੇ ਮਾਂ ਦਾ ਪੁੱਤ ਬਚਾ ਸਕੀਏ ਜਿਸ ਕਰਕੇ ਅਸੀਂ ਸਾਰੇ ਤੁਸੀਂ ਵੀ ਸਾਡੇ ਨਾਲ ਦੁਪਹਿਰੇ ਧੁੱਪ ਦੇ ਵਿੱਚ ਸਾਰੇ ਲਿਖੇ ਆ ਸਾਨੂੰ ਕੋਈ ਵੀ ਇਨਫੋਰਮੇਸ਼ਨ ਜਿਹੜੀਆਂ ਇਨਫੋਰਮੇਸ਼ਨ ਹੋਈ ਹੈ ਸਾਨੂੰ 95923 2500 2502 ਤੇ ਦਿਓ ਕੰਡੋਰ ਨੂੰ ਦੋ ਅਸੀਂ ਕਿਸੇ ਦਾ ਨਾਮ ਵੀ ਜਿਹੜਾ ਹੈਗਾ ਨਹੀਂ ਦੱਸਾਂਗੇ थैंक यू कितने लोगों को राउंड अप किया और कितनी जगहों पर अभी और रेड करनी बाकी है कि कुछ बरामदगी हुई है हां थोड़ी सी बरामदगी हुई है वो एसएचओ साहब ने बोला सारा सामान और बंदे भी ਫੜ ਲਏ ਅਸੀਂ ਅਸੀਂ ਚਾਹਨੇ ਇੱਕ ਰੋਜ਼ ਦੋ ਤਿੰਨ ਰੇਡ ਕਰੀਦੇ ਆ ਮਤਲਬ ਜਿੱਥੇ ਜਿੱਥੇ ਕੋਈ ਨਸ਼ਾ ਵੇਚਦਾ ਸਾਨੂੰ ਇਨਫੋਰਮੇਸ਼ਨ ਦਿਓ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਉਸੇ ਰੇਡ ਕਰਾਂਗੇ ਜਿੱਦਾਂ ਸਾਰਾ ਇਹ ਇਲਾਕਾ ਸੀਲ ਕਰਕੇ ਅਸੀਂ ਰੇਡ ਕੀਤਾ ਹੈ ਅਸੀਂ ਕਿਸੇ ਨੂੰ ਬਾਹਰ ਨਹੀਂ ਜਾਣ ਦਿੱਤਾ ਇਸ ਕਰਕੇ ਅਸੀਂ ਬੰਦੇ ਵੀ ਰਾਉਂਡ ਅਪ ਕੀਤੇ ਹਾਂ ਕਿੰਨੇ ਰਾਉਂਡ ਅਪ ਕੀਤੇ ਹਾਂ ਹਾਂ ਚਾਰ ਪੰਜ ਬੰਦੇ ਰਾਉਂਡ ਅਪ ਕੀਤੇ ਅਸੀਂ ਜਿਨ੍ਹਾਂ ਕੋ ਥੋੜਾ ਜਿਹਾ ਸਮਾਨ ਵੀ ਮਿਲਿਆ ਹੈਗਾ ਉਠਾਣੇ ਚਾਰ ਕੇ ਉਹਨਾਂ ਦੇ ਕਾਰਵਾਈ ਕਰਾਂਗੇ ਅਸੀਂ ਠੀਕ ਹੈ ਜੀ